ਮੈਂ ਅੰਮ੍ਰਿਤਸਰ ਟੀਮ ਵੱਲੋਂ ਅੱਜ ਇੱਥੇ ਰਮਨ ਕੁਮਾਰ ਉਹਨੇ ਜਿਨ੍ਹਾਂ ਦੀ ਦੁਬਈ 'ਚ ਡੈਥ ਹੋ ਗਈ ਸੀ ਉਹਨਾਂ ਦੀ ਡੈੱਡ ਬੋਡੀ ਰਿਸੀਵ ਕਰਕੇ ਪਰਿਵਾਰ ਨੂੰ ਸੰਭਾਣਾ ਆਇਆ। ਇਹ ਡੈੱਡ ਬੋਡੀ ਉੱਥੋਂ ਅਬਰਾਇ ਸਾਹਿਬ ਦੇ ਯਤਨਾਂ ਨਾਲ ਇੱਥੇ ਪਹੁੰਚੀ ਆ ਤੇ ਹਿਸ਼ਾਰਪੁਰ ਜ਼ਿਲ੍ਹੇ ਦੇ ਟਾਂਡਾ ਹਲਮੋੜ ਨਾਲ ਕਸ਼ਮੀਨਾ ਸੰਬੰਧਿਤ ਸੀਗਾ ਰਮਨ ਕੁਮਾਰ ਜਿਹੜੇ 6-7 ਸਾਲ ਤੋਂ ਮਿਹਨਤ ਮਜ਼ਦੂਰੀ ਕਰਨ ਲਈ ਦੁਬਈ ਗਿਆ ਸੀਗਾ ਤੇ ਅਚਾਨਕ 22 ਅਕਤੂਬਰ ਜਿਹੜੀ 22 ਅਕਤੂਬਰ ਆ ਉਦੋਂ ਦਿਲ ਦਾ ਦੌਰਾ ਪੈਣ ਕਰਨੇ ਉੱਥੇ ਇਹਨਾਂ ਦੀ ਮੌਤ ਹੋ ਗਈ ਸੀ। ਜਿਸ ਉਪਰੰਤ ਉਥੇ ਇਹਨਾਂ ਦੇ ਮਾਸੀ ਦਾ ਬੇਟਾ ਸੀਗਾ ਤੇ ਕੁਝ ਦੋਸਤਾਂ ਨੇ ਅਬਰਾਇ ਸਾਬ ਨਾਲ ਸੰਪਰਕ ਕਰਕੇ ਰਮਨ ਕੁਮਾਰ ਨੂੰ ਨਾਲ ਦੀ ਡੈੱਡ ਬੋਡੀ ਇੱਥੇ ਤੇ ਜੱਲੀ ਬੇਨਤੀ ਕੀਤੀ ਸੀ ਜਿਸ ਨੂੰ ਵੇਖ ਕੇ ਅਬਰਾਇ ਸਾਬ ਨੇ ਸਾਰੀ ਪੇਪਰ ਫਾਰਮੈਲਟੀ ਜਿੱਥੇ ਮੁਕੰਮਲ ਕਰਵਾਈ ਉਥੇ ਹੀ ਜਿਹੜੇ ਇਹਨਾਂ ਦੇ ਦੋਸਤ ਨੇ ਦੋਸਤਾਂ ਨੇ ਪੈਸੇ ਇਕੱਠੇ ਕੀਤੇ ਸੀ ਉਹਦੇ ਚੋਂ ਜਿਹੜੇ ਪੈਸੇ ਘਟਦੇ ਸੀ ਉਹ ਵੀ ਪੈਸੇ ਕੋਲੋਂ ਪਾ ਕੇ ਤੇ ਅੱਜ ਇੱਥੇ ਡੈੱਡ ਬੋਡੀ ਉਹਨਾਂ ਨੇ ਜਿਹੜੀ ਅੰਤਮ ਰਸਮਾਂ ਲਈ ਭੇਜੀ ਆ ਤੇ ਉਹ ਪਰਿਵਾਰ ਉਹ ਇਥੇ ਇਹ ਰਾਜ ਦੇ ਰਿਸਿਵ ਕਰਨ ਆਏ ਕਿਸੀ ਇਹਨਾਂ ਨੂੰ ਬੋਡੀ ਸੌਂਪਣਾ ਹੈ ਮੈਂ ਇਥੇ ਵੀ ਦੱਸਣਾ ਚਾਹੁੰਦਾ ਕਿ ਅਵਰਾਇ ਸਾਬ ਵੱਲੋਂ ਹੁਣ ਤੱਕ 380 ਬਗਨਸੀਬ ਨੌਜਵਾਨਾਂ ਦੀਆਂ ਮਰਤਕ ਦੇ ਹਨ ਜਿਹੜੀਆਂ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈਆਂ ਜਾਂ ਚੁੱਕੀਆਂ ਸਿਗਾ ਜੀ ਮੇਰਾ ਨਾਮ ਸੁਨੀਲ ਕੁਮਾਰ ਹੈ ਜੀ ਤੇ ਪਿਛਲੇ ਪਿਛਲੇ ਮਹੀਨੇ 22 ਤਰੀਕ ਨੂੰ ਮੇਰੇ ਭਰਾ ਦੀ ਦੁਬਈ ਦੇ ਵਿੱਚ ਡੈਥ ਹੋ ਗਈ ਸੀ ਤੇ ਅਸੀਂ ਉਹਨਾਂ ਦੀ ਬੋਡੀ ਲੈਣ ਵਾਸਤੇ ਅਵਰਾਇ ਸਾਬ ਨੂੰ ਰਿਕਵੈਸਟ ਕੀਤੀ ਸੀ ਤੇ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਤੇ ਨਾਲ ਉਹਨਾਂ ਨੇ ਸਾਡੀ ਇੱਥੇ ਬੋਡੀ ਪਛਾਣ ਦੇ ਵਿੱਚ ਬਹੁਤ ਬਹੁਤ ਮਦਦ ਕੀਤੀ ਹੈ ਜੀ ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਵੀ ਅਸੀਂ ਉਹਨਾਂ ਦੇ ਬਦਲੇ ਆਪਣੇ ਭਰਾ ਦਾ ਮੂੰਹ ਦੇਖ ਸਕਦੇ ਹਾਂ